ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਉ ਪ੍ਰਸਾਦ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਣੀ ਪਰੰਪਰਾ ਦੇ ਮੁਤਾਬਕ ਧੰਨ Guru Gobind Singh Ji ਮਹਾਰਾਜ ਨੇ ਵੀ ਜਾਪ ਸਾਹਿਬ ਦੇ ਆਦਿ ਵਿੱਚ ਮੰਗਲਾਚਰਨ ਇੱਕ ਓੰਕਾਰ ਸਤਿਗੁਰ ਪ੍ਰਸਾਦ ਕੀਤਾ ਹੈ। ਵਾਹਿਗੁਰੂ ਜੀ ਕੀ ਫਤਿਹ। ਫਤਿਹ ਜੀਵਨ ਦੇ ਹਰ ਪਕਸ਼ ਦੇ ਵਿੱਚ ਵਾਹਿਗੁਰੂ ਦੀ ਹੈ। ਜਾਪ ਬਾਣੀ ਦਾ ਨਾਮ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਜਿਸ ਤਰ੍ਹਾਂ ਮੱਲਾ ਦੂਜਾ, ਮੱਲਾ ਤੀਜਾ, ਮੱਲਾ ਚੌਥਾ, ਮੱਲਾ ਪੰਜਵਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਅਸੀਂ ਪੜ੍ਹਦੇ ਹਾਂ, ਇਸੇ ਤਰੀਕੇ ਨਾਲ ਹੀ ਇੱਥੇ ਉਚਾਰਨ ਕਰਨਾ ਹੈ ਪਾਤਸ਼ਾਹੀ ਦਸਵੀਂ। ਇਸ ਤਰ੍ਹਾਂ ਨਹੀਂ ਪੜ੍ਹਨਾ ਮੱਲਾ 1, ਮੱਲਾ 2, ਮੱਲਾ ਤੀਜਾ ਜਾਂ ਮੱਲਾ 4, ਮੱਲਾ 5, ਇਸ ਤਰ੍ਹਾਂ ਨਹੀਂ ਪੜ੍ਹਨਾ, ਕਿਉਂਕਿ ਲਿਖਤ ਦੇ ਚ ਵੀ ਅਲਫਾਜ਼ਾਂ 'ਚ ਵੀ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਆਇਆ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਕਰਕੇ। ਸੋ ਇੱਥੇ ਪਾਤਸ਼ਾਹੀ ਦਸਵੀਂ ਇਸ ਤਰ੍ਹਾਂ ਉਚਾਰਨ ਕਰਨਾ ਹੈ। ਛਪੈ ਛੰਦ, ਜਿਸ ਛੰਦ ਦੇ ਵਿੱਚ ਸਤਿਗੁਰਾਂ ਦੇਵ ਜੀ ਨੇ ਜਾਪ ਸਾਹਿਬ ਦੀ ਆਰੰਭਤਾ ਕੀਤੀ ਹੈ, ਉਸ ਛੰਦ ਦਾ ਨਾਂ ਹੈ ਛਪੈ ਛੰਦ। ਤਉ ਪ੍ਰਸਾਦ, ਤੇਰੀ ਕਿਰਪਾ ਨਾਲ, ਤੇਰੀ ਬਖਸ਼ਿਸ਼ ਨਾਲ। ਜਾਪ ਸਾਹਿਬ ਦਾ ਪ੍ਰਥਮ ਛੰਦ ਇਸ ਤਰ੍ਹਾਂ ਹੈ। ਚਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਹਿ। ਅਚਲ ਮੂਰਤਿ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੇ।
ਕੋਟ ਇੰਦਰ ਇੰਦਰਾਨ ਸਾ ਸਾਹਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤਉ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤਿ।
ਹੇ ਪ੍ਰਭੂ, ਤੂੰ ਐਸਾ ਹੈ ਕਿ ਜਿਸ ਦੇ ਨਾ ਕੋਈ ਲੱਛਣ ਦਿਸਦੇ ਹਨ, ਨਾ ਕੋਈ ਰੰਗ ਹੈ, ਨਾ ਜ਼ਾਤ ਹੈ ਅਤੇ ਨਾ ਕੋਈ ਕੁਲ ਹੈ। ਕੋਈ ਮਨੁੱਖ ਨਹੀਂ ਕਹਿ ਸਕਦਾ ਕਿ ਤੇਰਾ ਕਿਹੋ ਜਿਹਾ ਰੂਪ ਹੈ, ਕੈਸਾ ਰੰਗ ਹੈ, ਕਿਹੋ ਜਿਹਾ ਰੇਖ ਹਨ ਅਤੇ ਕੈਸਾ ਤੇਰਾ ਪਹਿਰਾਵਾ ਹੈ। ਤੇਰੀ ਹਸਤੀ ਸਦਾ ਕਾਇਮ ਰਹਿਣ ਵਾਲੀ ਹੈ। ਤੇਰਾ ਨੂਰ ਤੇਰੇ ਆਪਣੇ ਆਪੇ ਤੋਂ ਹੀ ਹੈ। ਤੂੰ ਅਣਮਿਣਵੇਂ ਬਲ ਵਾਲਾ ਕਿਹਾ ਜਾਂਦਾ ਹੈ। ਭਾਵ ਤੇਰਾ ਬਲ, ਤੇਰੀ ਸ਼ਕਤੀ ਨਾਪੀ ਤੋਲੀ ਨਹੀਂ ਜਾ ਸਕਦੀ। ਸਭ ਜੀਵ ਇਹੀ ਆਖਦੇ ਹਨ ਕਿ ਤੇਰੇ ਬਲ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਨਹੀਂ ਲਾਇਆ ਜਾ ਸਕਦਾ। ਤੂੰ ਕਰੋੜਾਂ ਰਾਜਿਆਂ ਦਾ ਰਾਜਾ ਅਤੇ ਇੰਦਰਾਂ ਦਾ ਇੰਦਰ ਗਿਣਿਆ ਜਾਂਦਾ ਹੈ। ਤੂੰ ਤਿੰਨਾਂ ਭਵਨਾਂ ਦਾ ਮਾਲਕ ਹੈ। ਦੇਵਤੇ, ਮਨੁੱਖ, ਦੈਂਤ, ਜੀਵ ਜੰਤ ਤਾਂ ਕਿਤੇ ਰਹੇ, ਸਾਰੀ ਬਨਸਪਤੀ ਵੀ ਸਭ ਇਹੀ ਆਖਦੇ ਨੇ ਕਿ ਤੂੰ ਇਹ ਨਹੀਂ, ਤੂੰ ਇਹ ਨਹੀਂ। ਭਾਵ ਦੁਨੀਆ ਵਿੱਚ ਕੋਈ ਵੀ ਤੇਰੇ ਵਰਗਾ ਨਹੀਂ ਹੈ। ਹੇ ਪ੍ਰਭੂ, ਕੋਈ ਬੰਦਾ ਤੇਰਾ ਕੋਈ ਐਸਾ ਨਾਮ ਨਹੀਂ ਦੱਸ ਸਕਦਾ ਜੋ ਤੇਰੀ ਮੁਕੰਮਲ ਹਸਤੀ ਨੂੰ ਬਿਆਨ ਕਰ ਸਕੇ। ਸਿਆਣੇ ਬੰਦਿਆਂ ਨੇ ਤੇਰੇ ਉਹੀ ਨਾਮ ਦੱਸੇ ਨੇ ਜੋ ਉਹਨਾਂ ਤੇਰੇ ਕੰਮਾਂ ਤੋਂ ਵੇਖ ਕੇ ਬਣਾਏ ਨੇ। ਤਉ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਧੰਨ Guru Gobind Singh Ji ਮਹਾਰਾਜ ਦੀ ਅਗੰਮੀ ਰਚਨਾ ਜਾਪ ਸਾਹਿਬ ਸਿੱਖ ਜਗਤ ਵਿੱਚ ਧੰਨ Guru Gobind Singh Ji ਮਹਾਰਾਜ ਦੀ ਹੋਂਦ ਦੇ ਨਾਲ ਹੀ ਪ੍ਰਚਲਿਤ ਹੋਈ। ਜੈਸੇ ਕਿ ਅੰਮ੍ਰਿਤ ਛਕਾਣ ਲੱਗਿਆਂ ਸਤਿਗੁਰੂ ਨੇ ਇਹ ਪੰਜ ਬਾਣੀਆਂ ਬਕਾਇਦਾ ਜਪੀਆਂ, ਪੜ੍ਹੀਆਂ।
ਪਰ ਬਾਅਦ ਵਿੱਚ ਪੰਜ ਪਿਆਰਿਆਂ ਨੇ ਜੋ ਆਪ ਨੂੰ ਅੰਮ੍ਰਿਤ ਪਾਨ ਕਰਾਇਆ, ਇੱਕ ਪ੍ਰਥਾ ਚਲਾਈ ਤਾਂ ਕਿ ਪੰਜ ਪਿਆਰਿਆਂ 'ਚ ਵੀ ਉਹੀ ਸ਼ਰਧਾ ਹੋਵੇ ਜੋ ਮੇਰੇ 'ਚ ਸ਼ਰਧਾਲੂਆਂ ਦੀ ਹੈ। ਇਹ ਤਾਂ ਹੀ ਹੋ ਸਕਦਾ ਸੀ ਕਿ ਸਤਿਗੁਰ ਆਪ ਛਕਦੇ ਉਹਨਾਂ ਤੋਂ। ਵੈਸੇ ਅੰਮ੍ਰਿਤ ਉਹਨਾਂ ਦੇ ਨੇਤਰਾਂ 'ਚ, ਅੰਮ੍ਰਿਤ ਉਹਨਾਂ ਦੇ ਬਚਨਾਂ 'ਚ, ਅੰਮ੍ਰਿਤ ਉਹਨਾਂ ਦੇ ਕਰਮਾਂ 'ਚ, ਅੰਮ੍ਰਿਤ ਉਹਨਾਂ ਦੀ ਸੋਚਣੀ ਵਿੱਚ, ਅੰਮ੍ਰਿਤ ਉਹਨਾਂ ਦੇ ਵਿਚਾਰਾਂ ਵਿੱਚ, ਅੰਮ੍ਰਿਤ ਉਹਨਾਂ ਦੇ ਰੋਮ ਰੋਮ ਵਿੱਚ, ਉਹ ਤੇ ਅੰਮ੍ਰਿਤ ਦੇ ਸਾਗਰ ਸਨ। ਪਰ ਇਤਨੀ ਹੀ ਸ਼ਰਧਾ, ਇਤਨੀ ਹੀ ਭਾਵਨਾ ਜੋ ਮੇਰੇ ਵਿੱਚ ਹੈ, ਪੰਜ ਪਿਆਰਿਆਂ 'ਚ ਹੋ ਸਕੇ, ਤਾਂ ਆਪ ਪੰਜ ਪਿਆਰਿਆਂ ਨੂੰ ਇਤਨਾ ਸਨਮਾਨ ਦਿੰਦੇ ਨੇ, ਆਪ ਉਹਨਾਂ ਕੋਲੋਂ ਅੰਮ੍ਰਿਤ ਪਾਨ ਕਰਦੇ ਨੇ। ਤੋ ਇੱਕ ਗੱਲ ਸਪਸ਼ਟ ਹੋ ਗਈ, ਉਹਨਾਂ ਪੰਜਾਂ ਨੇ ਇਹ ਪੰਜ ਬਾਣੀਆਂ ਪੜ੍ਹੀਆਂ। ਤੋ ਇੱਕ ਗੱਲ ਇਹ ਵੀ ਸਪਸ਼ਟ ਹੋ ਗਈ ਕਿ ਜਾਪ ਸਾਹਿਬ ਜ਼ਰੂਰ ਕੰਠ ਸੀ ਉਹਨਾਂ ਪੰਜਾਂ ਨੂੰ। ਧੰਨ Guru Gobind Singh Ji ਮਹਾਰਾਜ ਦੇ ਨਾਲ ਨਾਲ ਸੰਗੀ ਸਾਥੀ ਸ਼ਰਧਾਲੂ, ਇਹਨਾਂ ਵਿੱਚ ਜਾਪ ਸਾਹਿਬ ਉਸ ਜ਼ਮਾਨੇ ਵਿੱਚ ਪ੍ਰਚਲਿਤ ਹੋ ਚੁੱਕਿਆ ਸੀ। ਪਹਿਲੇ ਦਿਨ ਵਿਸਾਖੀ ਵਾਲੇ ਦਿਨ ਜਦ ਅੰਮ੍ਰਿਤ ਛਕਾਇਆ ਗਿਆ ਤਾਂ ਸਿੱਖ ਇਤਿਹਾਸ ਦੇ ਮੁਤਾਬਕ ਕੋਈ 25,000 ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ। ਲਾਜ਼ਮੀ ਹੈ ਕਿ ਦਿਨ ਭਰ ਐਸਾ ਚੱਲਦਾ ਰਿਹਾ ਹੋਣਾ ਔਰ ਕਈ ਜਥਿਆਂ ਨੇ ਛਕਾਇਆ ਹੋਣਾ, ਤਾਂ ਇੱਕ ਜਥੇ ਤੋਂ ਦੂਜਾ, ਤੀਜਾ, ਚੌਥਾ, ਇਸ ਤਰ੍ਹਾਂ ਜਥੇ ਜ਼ਰੂਰ ਤਿਆਰ ਹੋਏ ਹੋਣੇ ਨੇ। ਔਰ ਜਦ ਇਤਨੇ ਤਿਆਰ ਹੋਏ ਹੋਣੇ ਨੇ ਤਾਂ ਫਿਰ ਬਥੇਰਿਆਂ ਨੂੰ ਇਹ ਜਾਪ ਸਾਹਿਬ ਕੰਠ ਹੋਵੇਗਾ, ਕਿਉਂਕਿ ਇੱਕ ਮਰਿਆਦਾ ਹੈ, ਦ੍ਰਿਸ਼ਟੀ ਨੂੰ ਬਾਟੇ ਦੇ ਜਲ ਵਿੱਚ ਰੱਖਣਾ ਪੈਂਦਾ ਹੈ ਕਿ ਬਾਣੀ ਦੇ ਪਾਠ ਦੇ ਭਾਵ ਨੂੰ, ਉਸਦੇ ਅਧਿਆਤਮਿਕ ਹੁਲਾਰੇ ਨੂੰ, ਉਹਦੇ ਰੱਬੀ ਰਸ ਨੂੰ ਦ੍ਰਿਸ਼ਟੀ ਦੇ ਰਾਹੀਂ ਜਲ ਵਿੱਚ ਪ੍ਰਵੇਸ਼ ਕਰਾਉਣਾ ਹੁੰਦਾ ਹੈ ਤਾਂ ਕਿ ਉਹ ਅੰਮ੍ਰਿਤ ਬਣ ਸਕੇ। ਇਹ ਤਾਂ ਹੀ ਹੋ ਸਕਦਾ ਹੈ ਕਿ ਜ਼ਬਾਨੀ ਪਾਠ ਹੋਵੇ, ਕੰਠ ਹੋਵੇ। ਗੁਟਕਾ ਰੱਖ ਕੇ ਐਸਾ ਨਹੀਂ ਹੋ ਸਕਦਾ, ਕਿਉਂਕਿ ਫਿਰ ਤੇ ਧਿਆਨ ਗੁਟਕੇ ਦੇ ਚ ਹੋਵੇਗਾ, ਔਰ ਅਗਰ ਧਿਆਨ ਗੁਟਕੇ 'ਚ ਹੈ ਤਾਂ ਸ਼ਾਇਦ ਉਹ ਹੁਲਾਰਾ ਵੀ ਨਾ ਆਵੇ ਔਰ ਦ੍ਰਿਸ਼ਟੀ ਦੇ ਰਾਹੀਂ ਉਸ ਅੰਮ੍ਰਿਤ ਨੂੰ ਵੀ ਬਾਹਰ ਪ੍ਰਗਟ ਕਰਨਾ ਕਠਿਨ ਹੋ ਜਾਏਗਾ, ਜੈਸੇ ਕਿ ਜ਼ਬਾਨੀ ਕੰਠ ਦੇ ਨਾਲ ਹੋ ਸਕਦਾ ਹੈ।
ਇਸ ਵਾਸਤੇ ਮਰਿਆਦਾ ਹੈ ਕਿ ਗੁਟਕੇ ਤੋਂ ਪਾਠ ਨਹੀਂ ਕਰਨਾ। ਜੇ ਹੁਣ ਇਹ ਮਰਿਆਦਾ ਹੈ ਤਾਂ ਉਦੋਂ ਇਤਨੇ ਗੁਟਕੇ ਹੈ ਵੀ ਨਹੀਂ ਸਨ, ਔਰ ਇਹ ਲਾਜ਼ਮੀ ਹੈ, ਇਹ ਪਾਠ ਕੰਠ ਨਾਲ ਕੀਤਾ ਗਿਆ, ਜ਼ਬਾਨੀ ਕੰਠ ਸੀ। ਇਸ ਛੰਦ ਦੇ ਵਿੱਚ ਧੰਨ Guru Gobind Singh Ji ਮਹਾਰਾਜ ਨੇ ਅਕਾਲ ਪੁਰਖ ਦੇ ਸਰੂਪ ਦਾ ਚਿਤਰਨ ਕੀਤਾ ਹੈ। ਹੇ ਪ੍ਰਭੂ, ਤੇਰਾ ਕੋਈ ਰੰਗ ਨਹੀਂ, ਕੋਈ ਰੂਪ ਨਹੀਂ, ਤੇਰੀ ਕੋਈ ਜ਼ਾਤ ਨਹੀਂ, ਕੋਈ ਪਾਤ ਨਹੀਂ, ਤੇਰੇ ਕੋਈ ਆਕਾਰ ਕਥਨ ਨਹੀਂ ਕੀਤੇ ਜਾ ਸਕਦੇ। ਤੂੰ ਸਭਨਾਂ ਦੇ ਵਿੱਚ ਵਰਤ ਰਿਹਾ ਹੈ। ਦੇਵੀ ਦੇਵਤੇ ਮਨੁੱਖ ਦੈਂਤ ਇਹ ਤੇ ਸਭ ਤੈਨੂੰ ਨੇਤੀ ਨੇਤੀ ਤੇ ਕਹਿ ਹੀ ਰਹੇ ਨੇ, ਪਰ ਬਨਸਪਤੀ ਕਣ ਕਣ ਤੈਨੂੰ ਇਸੇ ਢੰਗ ਨਾਲ ਹੀ ਜਪ ਰਿਹਾ ਹੈ ਤੇ ਯਾਦ ਕਰ ਰਿਹਾ ਹੈ। ਪੁਰਾਣਕ ਇਤਿਹਾਸ ਕਹਿੰਦਾ ਹੈ, ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਬਾਣੀ 'ਚ ਇਸ ਦਾ ਜ਼ਿਕਰ ਕਰਦੇ ਨੇ, ਨਾਲ ਕੁਟੰਬ ਸਾਥ ਵਰਦਾਤਾ ਬ੍ਰਹਮਾ ਭਾਲਣ ਸਿਸ਼ਟ ਗਿਆ, ਆਗੇ ਅੰਤ ਨ ਪਾਇਓ ਤਾਂ ਕਾ ਕੰਸ ਛੇਦ ਕਿਆ ਵੱਡਾ ਭਇਆ। ਵਿਸ਼ਨੂੰ ਦਾ ਵਰ ਲੈ ਕੇ ਬ੍ਰਹਮਾ ਸਾਰੀ ਸ੍ਰਿਸ਼ਟੀ ਦੀ ਟੋਲ ਤੇ ਚਲਿਆ। ਮੈਂ ਸ੍ਰਿਸ਼ਟੀ ਦਾ ਅੰਤ ਪਾਣਾ ਹੈ, ਸਮੂਹ ਬ੍ਰਹਿਮੰਡ ਦੇ ਵਿੱਚ ਕੀ ਕੁਛ ਹੈ। ਤਾਂ ਉਸਨੇ ਬਨਸਪਤੀ ਦੀ ਖੋਜ ਕੀਤੀ, ਜੀਵ ਜੰਤੂਆਂ ਦੀ ਖੋਜ ਕੀਤੀ, ਗ੍ਰਹਿ ਨਛੱਤਰ ਤਾਰੇ ਸਿਆਰਿਆਂ ਦੀ ਖੋਜ ਕੀਤੀ, ਮਨੁੱਖ ਦੇ ਸਰੀਰ ਦੀ ਖੋਜ ਕੀਤੀ, ਔਰ ਖੋਜ ਕਰਦਿਆਂ ਕਰਦਿਆਂ ਇਸ ਦੇ ਵਿੱਚ ਉਸ ਦੀ ਸਾਰੀ ਉਮਰ ਜਵਾਨੀ ਲੰਘ ਗਈ, ਬੁੱਢਾ ਹੋ ਗਿਆ। ਬਹੁਤ ਜਦ ਜ਼ਈਫ ਹੋਇਆ ਤਾਂ ਵੀ ਸਾਰੀ ਸ੍ਰਿਸ਼ਟੀ ਦਾ ਅੰਤ ਜਦ ਨਾ ਪਾ ਸਕਿਆ ਤਾਂ ਜ਼ਬਾਨ ਚੋਂ ਨਿਕਲਿਆ ਨੇਤੀ ਨੇਤੀ ਨੇਤੀ, ਇਹ ਵੀ ਅੰਤ ਨਹੀਂ ਹੈ, ਇਹ ਵੀ ਅੰਤ ਨਹੀਂ ਹੈ, ਇਹ ਵੀ ਅੰਤ ਨਹੀਂ ਹੈ। ਧੰਨ Guru Gobind Singh Ji ਮਹਾਰਾਜ ਉਸੇ ਦਾ ਹੀ ਜ਼ਿਕਰ ਕਰਦੇ ਨੇ, ਤ੍ਰਿਭੁਵਨ ਮਹੀ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕੈ। ਸਾਰੇ ਕਹਿ ਰਹੇ ਨੇ ਨੇਤ ਨੇਤ, ਇਹ ਵੀ ਨਹੀਂ, ਇਹ ਵੀ ਨਹੀਂ ਤੇਰਾ ਅੰਤ, ਇਹ ਵੀ ਨਹੀਂ ਤੇਰਾ ਅੰਤ, ਤੂੰ ਬੇਅੰਤ ਹੈ, ਤੂੰ ਬੇਅੰਤ ਹੈ।
ਐਸਾ ਕਹਿੰਦਿਆਂ ਕਹਿੰਦਿਆਂ ਬ੍ਰਹਮਾ ਸਮਾਧੀ ਲੀਨ ਹੋਇਆ ਔਰ ਵਾਕਈ ਸਮਾਧੀ ਲੀਨ ਮਨੁੱਖ ਉਸੇ ਹਾਲਤ ਵਿੱਚ ਹੋਵੇਗਾ ਜਦ ਵਿਸਮਾਦਮਈ ਅਵਸਥਾ 'ਚ ਕਹਿ ਉਠੇਗਾ, ਨੇਤੀ ਨੇਤੀ, ਤੇਰਾ ਅੰਤ ਨਹੀਂ, ਤੇਰਾ ਅੰਤ ਨਹੀਂ, ਤੂੰ ਬੇਅੰਤ ਹੈ, ਤੂੰ ਬੇਅੰਤ ਹੈ। ਤੋ ਫਿਰ ਇਹ ਲੀਨਤਾ ਨਸੀਬ ਹੋ ਜਾਂਦੀ ਹੈ। ਤਉ ਸਰਬ ਨਾਮ ਕਥੇ ਕਵਨ ਕਰਮ ਨਾਮ ਵਰਨਤ ਸੁਮਤ। ਤੇਰਾ ਪੂਰਾ ਨਾਮ ਕਿਸ ਤਰ੍ਹਾਂ ਕੋਈ ਕਥਨ ਕਰੇ ਔਰ ਕੀ ਹੋ ਸਕਦਾ ਹੈ, ਕੁਛ ਕਿਹਾ ਨਹੀਂ ਜਾ ਸਕਦਾ। ਹਾਂ, ਤੇਰੇ ਕਰਮਾਂ ਤੋਂ, ਤੇਰੀ ਕ੍ਰਿਤ ਤੋਂ, ਤੇਰੇ ਜੋ ਜੋ ਨਾਮ ਅਭਿਆਸੀਆਂ ਦੀ, ਰਸਕ ਪੁਰਸ਼ਾਂ ਦੀ, ਤਾਰਕਿਕ ਲੋਕਾਂ ਦੀ ਪਕੜ ਦੇ ਚ ਆਏ, ਉਹਨਾਂ ਨੇ ਉਚਾਰਨ ਕੀਤੇ ਨੇ ਕਰਮ ਨਾਮ। ਇਸ ਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਤਮ ਨਾਮ ਕਰਕੇ ਕਹਿੰਦੇ ਨੇ, ਕਿਰਤਮ ਨਾਮ ਕਥੇ ਤੇਰੇ ਜੇਵਾ, ਸਤਨਾਮ ਤੇਰਾ ਪਰਾ ਪੂਰਬਲਾ। ਤੋ ਕਰਮ ਨਾਮ ਵਰਨਤ ਸੁਮਤ, ਆਪਣੀ ਚੰਗੀ ਮਤ ਦੇ ਰਾਹੀਂ ਉਹ ਤੇਰਾ ਕਿਰਤਮ ਨਾਮ ਹੀ ਬਿਆਨ ਕਰ ਰਹੇ ਨੇ। ਤੇਰਾ ਪੂਰਾ ਨਾਮ, ਤੇਰੀ ਪੂਰੀ ਹਸਤੀ ਨੂੰ ਬਿਆਨ ਕਰਨਾ ਕਠਿਨ ਹੈ, ਕਠਿਨ ਹੈ। ਦੂਸਰਾ ਛੰਦ।